Hoshiarpur 'ਚ ਪਿਛਲੇ ਕਰੀਬ ਚਾਰ ਸਾਲ ਤੋਂ ਇੱਕ ਪਰਿਵਾਰ ਆਪਣੇ ਪੁੱਤਰ ਦੇ ਮ੍ਰਿਤਕ ਸਰੀਰ ਨੂੰ ਵਿਦੇਸ਼ ਤੋਂ ਮੰਗਵਾਉਣ ਲਈ ਦਰ-ਦਰ ਭਟਕ ਰਿਹਾ ਹੈ। ਜਦੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਤਾਂ ਹੁਣ ਥੱਕ ਹਾਰ ਕੇ ਪਰਿਵਾਰਕ ਮੈਂਬਰਾਂ ਨੇ ਵਿਦੇਸ਼ ਮੰਤਰਾਲੇ ਤੋਂ ਗੁਹਾਰ ਲਗਾਈ ਹੈ ਕਿ ਉਹਨਾਂ ਦੇ ਪੁੱਤਰ ਦੇ ਮ੍ਰਿਤਕ ਦੇਹ ਨੂੰ ਵਿਦੇਸ਼ ਤੋਂ ਵਾਪਸ ਭਾਰਤ ਲਿਆਂਦਾ ਜਾਵੇ। ਜਾਣਕਾਰੀ ਦੇ ਮੁਤਾਬਕ ਗਰੀਬੀ ਦੂਰ ਕਰਨ ਲਈ ਪਰਿਵਾਰ ਦੇ ਚੰਗੇ ਭਵਿੱਖ ਲਈ Punjab ਦੇ ਜ਼ਿਲ੍ਹਾ Hoshiarpur ਦੇ ਪਿੰਡ ਸੀਤਪੁਰ ਨਿਵਾਸੀ ਰਜੇਸ਼ ਕੁਮਾਰ ਸਾਊਦੀ ਅਰਬ ਗਿਆ ਸੀ। ਰਜੇਸ਼ ਕੁਮਾਰ ਨੂੰ ਵਿਦੇਸ਼ ਗਏ ਅਜੇ ਕੁਝ ਹੀ ਮਹੀਨੇ ਹੋਏ ਸਨ ਕਿ ਅਚਾਨਕ ਉਸ ਦੀ ਮੌਤ ਦੀ ਖਬਰ ਉਸ ਦੇ ਘਰ ਪਹੁੰਚ ਗਈ, ਜਿਸ ਨਾਲ ਉਸ ਦੇ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਪਿਆ। ਪੇਸ਼ੇ ਤੋਂ ਡਰਾਈਵਰ ਦੀ ਨੌਕਰੀ ਕਰਨ ਲਈ ਸਾਊਦੀ ਅਰਬ ਗਏ ਰਜੇਸ਼ ਕੁਮਾਰ ਦੇ ਘਰ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ ਅਤੇ ਉਹਨਾਂ ਦਾ ਸਾਥ ਦੇਣ ਲਈ ਕੋਈ ਵੀ ਤਿਆਰ ਨਹੀਂ ਹੈ। ਪੀੜਤ ਪਰਿਵਾਰ ਵੱਲੋਂ ਪਿਛਲੇ ਚਾਰ ਸਾਲਾਂ ਤੋਂ ਰਾਜਨੀਤਿਕ ਲੋਕਾਂ ਦਾ ਸਹਾਰਾ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਦੇ ਹੱਥ ਸਿਰਫ ਨਿਰਾਸ਼ਾ ਹੀ ਲੱਗੀ ਹੈ, ਜਿਸ ਕਰਕੇ ਹੁਣ ਉਹਨਾਂ ਵੱਲੋਂ ਕੇਂਦਰ ਸਰਕਾਰ ਅੱਗੇ ਗੁਹਾਰ ਲਗਾਈ ਜਾ ਰਹੀ ਹੈ।
ਛੇਵਾਂ ਮਹੀਨਾ ਚੜ੍ਹਿਆ ਸੀਗਾ, ਹਜੇ ਗਏ ਨੂੰ ਹੋਇਆ ਸੀਗਾ ਇੱਥੋਂ ਗਏ ਨੂੰ, ਅਤੇ ਉੱਥੇ ਜਾ ਕੇ ਗੱਡੀ ਦਾ ਟਾਇਰ ਦਾ ਪਟਾਕਾ ਹੋ ਗਿਆ ਅਤੇ ਗੱਡੀ ਲਾਈਟਾਂ ਵਾਲੇ ਖੰਭੇ ਟਕਰਾ ਕੇ ਅੱਗ ਪੈ ਗਈ।
ਅੱਛਾ ਜੀ। ਹਾਂ। ਓਕੇ।
ਅਤੇ ਉਹਦੇ ਬਾਅਦ ਵਿੱਚ ਇਹਨਾਂ ਨੇ ਰੌਲਾ ਪਾ ਤਾ ਵੀ ਪਾਕਿਸਤਾਨੀ 'ਚ ਗੱਡੀ ਮਾਰੀ, ਅਤੇ ਉਹ ਭਤੀਜੇ ਵਾਰਸ ਬਣ ਗਿਆ।
ਹਾਂ ਹਾਂ। ਹਾਂ।
ਉਹ ਡੀ ਐਨ ਏ ਦਾ ਪੰਗਾ ਪਾਉਂਦਾ ਰਿਹਾ ਕਿ ਡੀ ਐਨ ਏ ਰਿਪੋਰਟ ਨਹੀਂ ਆਈ, ਡੀ ਐਨ ਏ ਰਿਪੋਰਟ ਨਹੀਂ ਆਈ, ਅਤੇ ਅੱਠ ਅੱਠ ਦਿਨ ਕਰਦੇ ਡੇਢ ਸਾਲ ਲੰਘਾ ਤਾ।
ਹਾਂ।
ਅਤੇ ਅਸੀਂ ਇੱਧਰ ਫਿਰ ਖੰਨੇ ਕੋਲ ਵੀ ਗਏ, ਇੱਕ ਅਖਬਾਰ 'ਚ ਦੇ ਦਿੱਤਾ ਅਸੀਂ, ਅਤੇ ਮਾਲਕ ਕਹਿੰਦਾ ਕਿ ਤੁਸੀਂ ਖਾਣ ਦੇ ਮਾਰੇ ਇਕੱਲੇ ਇਕੱਲੇ ਨੱਠੇ ਫਿਰਦੇ ਆ, ਜਿਹਨੂੰ ਪਤਾ ਲੱਗਾ ਉਹੀ ਕਹਿੰਦਾ ਵੀ ਮੈਂ ਲਿਆਉਂਗਾ ਲਾਸ਼, ਮੈਂ ਲਿਆਉਂਗਾ।
ਹਾਂ ਹਾਂ। ਅੱਛਾ।
ਅਤੇ ਭਤੀਜਾ ਵਾਰਸ ਬਣ ਗਿਆ
ਹੂੰ।
ਅਤੇ ਆ ਕੇ ਕੋਈ ਸੌ ਪਤਾ ਨਹੀਂ ਸਾਨੂੰ ਫੜਾਇਆ। ਉਹ ਕਹਿੰਦਾ ਮੈਂ ਪੇਪਰ ਨਹੀਂ ਜਮ੍ਹਾਂ ਕਰਾਏ।
ਹਾਂ, ਤੁਹਾਡੇ ਆਪਣੇ ਭਤੀਜੇ ਨਾਲ ਗੱਲ ਹੋਈ ਇਸ ਸੰਬੰਧ ਦੇ ਵਿੱਚ ਕੋਈ?
ਉਹ ਫੋਨ 'ਤੇ ਕੋਈ ਗੱਲ ਹੀ ਨਹੀਂ ਸੀ ਕਰਦਾ। ਉਹ ਉਹ ਕਹਿੰਦਾ ਮੈਂ ਲਾਸ਼ ਕਹਿੰਦਾ ਲੈ ਕੇ ਆਊਂਗਾ।
ਕਿੰਨਾ ਚਿਰ ਹੋ ਗਿਆ ਇਸ ਗੱਲ ਨੂੰ?
ਇਹਨੂੰ ਆ ਤੀਆ ਸਾਲ ਜਾਂਦਾ ਹੁਣ। ਮੈਂ ਤਾਂ ਇਹ ਚਾਹੁੰਦਾ ਵੀ ਮੇਰੇ ਪੁੱਤ ਦੀ ਲਾਸ਼ ਆ ਜਾਏ, ਮੈਂ ਪੁੱਤ ਦਾ ਮੂੰਹ ਦੇਖ ਲਵਾਂ। ਮੈਨੂੰ ਪੈਸਿਆਂ ਦਾ ਨਹੀਂ, ਪੈਸੇ ਖਾ ਲੈਣ, ਚਾਹੇ ਓਵੈਸੀ ਵਾਲੇ ਖਾ ਲੈਣ, ਚਾਹੇ ਭਤੀਜਾ ਖਾ ਲਵੇ, ਮੈਨੂੰ ਪੁੱਤ ਦੀ ਲਾਸ਼ ਚਾਹੀਦੀ ਆ। ਜਿੱਦਾਂ ਦਾ ਮੈਂ ਭੇਜਿਆ, ਜਿਹਦਾ ਭੇਜਿਆ ਮੁੱਕਾ ਤਾਂ ਮੈਨੂੰ ਦੇਣ ਲਿਆ ਕੇ।
ਤਕਰੀਬਨ ਬਸ ਬਹੁਤ ਜਗ੍ਹਾ ਘੁੰਮੇ ਆ, ਜਿੱਦਾਂ ਕਿ ਪੋਲੀਟੀਸ਼ਨ ਵਗੈਰਾ ਕੋਲ ਵੀ ਗਏ ਆ, ਜਿੱਥੇ ਤੱਕ ਅਸੀਂ ਅੰਬੈਸੀ ਤੱਕ ਵੀ ਗਏ ਆ ਪੋਲੀਟੀ ਫਿਰ ਉਸ ਤੋਂ ਬਾਅਦ ਅਸੀਂ ਦਿੱਲੀ ਅੰਬੈਸੀ ਤੱਕ ਵੀ ਗਏ ਹੋਏ ਹਾਂ ਜੀ। ਕਾਫੀ ਜਗ੍ਹਾ ਯਾਨੀ ਘੁੰਮੇ ਆ, ਸਾਨੂੰ ਹਰ ਜਗ੍ਹਾ ਤੋਂ ਯਾਨੀ ਕਿ ਨਿਰਾਸ਼ਾ ਹੀ ਮਿਲੀ ਹੈ। ਕੋਈ ਇੱਦਾਂ ਦਾ ਪੱਕਾ ਕੋਈ ਕਿਸੇ ਨੇ ਦੱਸਿਆ ਨਹੀਂ ਹੈਗਾ ਕਿ ਤੁਹਾਡੇ ਬ੍ਰਦਰ ਨਾਲ ਹੋਇਆ ਕੀ ਆ। ਮਤਲਬ ਕੁਛ ਸਾਨੂੰ ਸਾਡੇ ਲਈ ਤਾਂ ਬ੍ਰਦਰ ਸਾਡੇ ਅੱਜ ਵੀ ਜਿੰਦਾ ਹੀ ਆ, ਕਿਉਂਕਿ ਸਾਨੂੰ ਅਸੀਂ ਉਹਨਾਂ ਨੂੰ ਹਜੇ ਤੱਕ ਦੇਖਿਆ ਨਹੀਂ ਹੈਗਾ। ਜਿੱਦਾਂ ਅਸੀਂ ਹੁਣ ਦੇਖਾਂਗੇ ਨਹੀਂ ਆ, ਮੈਂ ਆ, ਮੇਰੇ ਡੈਡੀ ਜੀ ਆ, ਉਹ ਤਾਂ ਹਰ ਵਕਤ ਰੋਂਦੇ ਰਹਿੰਦੇ ਆ ਕਿ ਮੈਂ ਆਪਣੇ ਪੁੱਤ ਦਾ ਮੂੰਹ ਵੀ ਨਹੀਂ ਦੇਖਿਆ ਹੈਗਾ ਆ, ਵੀ ਮੇਰੇ ਲਈ ਤਾਂ ਉਹ ਅੱਜ ਵੀ ਜਿੰਦਾ ਹੈਗਾ ਆ। ਬਾਕੀ ਹੁਣ ਇਹੀ ਹੈ ਕਿ ਜਿਹੜੇ ਸਾਡੇ ਦੇਸ਼ ਦੇ ਵਿਦੇਸ਼ ਮੰਤਰਾਲੇ ਆ, ਉਹਨਾਂ ਨੂੰ ਮੈਂ ਇਹੀ ਮੰਗ ਕਰਾਂਗੀ, ਜਿੱਦਾਂ ਬਾਕੀਆਂ ਦੇ ਕੇਸ ਸੋਲਵ ਹੁੰਦੇ ਆ ਜੀ, ਉੱਦਾਂ ਸਾਡਾ ਵੀ ਜ਼ਰੂਰ ਮੰਗ ਸੁਣੀ ਜਾਵੇ।
ਉਧਰ ਇਹ ਸਾਰਾ ਮਾਮਲਾ ਚਰਚਾ 'ਚ ਆਉਂਦਾ ਵੇਖ ਹਲਕਾ ਵਿਧਾਇਕ ਡਾਕਟਰ ਰਾਜਕੁਮਾਰ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਅਤੇ ਕਿਹਾ ਹੈ ਕਿ ਉਹ ਆਪਣੇ ਪੱਧਰ ਤੇ Punjab ਦੇ ਮੁੱਖ ਮੰਤਰੀ ਜ਼ਰੀਏ ਵਿਦੇਸ਼ ਮੰਤਰਾਲੇ ਤੋਂ ਅਪੀਲ ਕਰਨਗੇ ਕਿ ਇਸ ਕੇਸ 'ਚ ਆਖਿਰਕਾਰ ਕੀ ਹੋਇਆ ਸੀ ਅਤੇ ਇਸ ਦੀ ਜਾਂਚ ਵੀ ਦੁਬਾਰਾ ਕਰਾਉਣ ਦੀ ਮੰਗ ਕਰਨਗੇ।
ਸਭ ਤੋਂ ਪਹਿਲਾਂ ਤਾਂ ਬਹੁਤ ਦੁੱਖ ਦੀ ਗੱਲ ਹੈ ਕਿ ਚਾਰ ਸਾਲ ਤੋਂ ਨੌਜਵਾਨ ਬੱਚੇ ਦਾ ਪਤਾ ਨਹੀਂ ਲੱਗ ਰਿਹਾ, ਕਿਉਂਕਿ ਸਾਡੇ ਜਿਹੜੇ ਨੌਜਵਾਨ ਬੱਚੇ ਆ, ਇਹ ਮਾਂ ਪਿਓ ਦਾ ਇੱਕਮਾਤਰ ਸਹਾਰਾ ਸਾਡੇ ਨੌਜਵਾਨ ਬੱਚੇ ਹੀ ਆ ਜਿਹੜੇ ਵਿਦੇਸ਼ ਗਏ ਹੋਏ ਆ। ਸੋ ਇੱਕ ਤਾਂ ਮੈਂ ਸਭ ਤੋਂ ਪਹਿਲਾਂ ਸਮਝਦਾ ਕਿ Foreign and External Affair Ministry ਦੇ ਥਰੂ ਸ਼੍ਰੀਮਤੀ ਸੁਸ਼ਮਾ ਸਵਰਾਜ ਜੀ ਨੂੰ ਕਿਸ ਤਰ੍ਹਾਂ ਕਮਿਊਨੀਕੇਟ ਕਰਕੇ, ਸੀ ਐਮ ਸਾਹਿਬ ਥਰੂ ਜਾਂ ਆਪਣੇ ਥਰੂ ਕਮਿਊਨੀਕੇਟ ਕਰਕੇ ਉਹਨਾਂ ਨੂੰ ਦੁਬਾਰਾ ਰਿਮਾਈਂਡ ਕਰਵਾਇਆ ਜਾਏ ਕਿ ਤਿੰਨ ਸਾਲ ਤੋਂ ਜਾਂ ਚਾਰ ਸਾਲ ਤੋਂ ਚਾਰ ਸਾਲ ਤੋਂ ਬੱਚਾ ਗਿਆ, ਉਹ ਤਿੰਨ ਸਾਲ ਤੋਂ ਬਿਲਕੁਲ ਪਤਾ ਨਹੀਂ ਲੱਗ ਰਿਹਾ। ਉਹਦਾ ਪਤਾ ਲਗਾਉਣ ਦੇ ਲਈ ਇੱਕ ਅਸੀਂ ਉਹਨਾਂ ਨੂੰ ਵੀ ਇੱਕ ਐਪਲੀਕੇਸ਼ਨ ਦੇਵਾਂਗੇ, ਇੱਕ ਰਿਕੁਐਸਟ ਵੀ ਕਰਾਂਗੇ। ਔਰ ਦੂਸਰਾ ਹੈ ਕਿ ਸਾਨੂੰ ਬਹੁਤ ਦੁੱਖ ਹੈ ਔਰ ਅਸੀਂ ਮੈਂ ਆਪ ਵੀ ਜਾ ਕੇ ਨਵਨੀਤਪੁਰ ਜਾ ਕੇ ਬਜ਼ੁਰਗਾਂ ਦਾ ਹਾਲ ਚਾਲ ਪੁੱਛ ਕੇ ਵੀ ਆਵਾਂਗਾ ਔਰ ਉਹਨਾਂ ਵੱਲੋਂ ਜੋ ਜ਼ਰੂਰਤ ਹੈ, ਜੋ ਸਹਾਇਤਾ ਦੀ ਜ਼ਰੂਰਤ ਆ, ਉਹ ਵੀ ਮੈਂ ਸਮਝਦਾ ਕਿ ਅਸੀਂ ਆਪਣੇ ਵੱਲੋਂ ਜਾਂ ਆਪਣੀ ਸਰਕਾਰ ਵੱਲੋਂ ਜ਼ਰੂਰ ਪ੍ਰੋਵਾਈਡ ਕਰਾਂਗੇ, ਤਾਂ ਕਿ ਜਿਹੜੇ ਬਜ਼ੁਰਗ ਮਾਂ-ਬਾਪ ਆ, ਉਹਨਾਂ ਦਾ ਜਿਹੜਾ ਇੱਕਮਾਤਰ ਸਹਾਰਾ, ਉਹਨਾਂ ਨੂੰ ਕੁਛ ਨਾ ਕੁਛ ਜਿਹੜੀ ਸਪੋਰਟ ਆ ਉਹ ਜ਼ਰੂਰ ਮਿਲ ਸਕੇ।
Hoshiarpur ਤੋਂ ਯੋਗੇਸ਼ ਬਹਿਲ ਦੀ ਰਿਪੋਰਟ, Punjab ਟੁਡੇ।